ਇੱਕ ਨਰਸ ਦੇ ਵੱਲੋਂ ਖੁਦਕੁਸ਼ੀ ਕਰ ਲਈ ਜਾਂਦੀ ਹੈ ਪੂਰਾ ਇਲਾਕਾ ਇਸ ਸਮੇਂ ਸੋਗ ਦੀ ਲਹਿਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਆਖਿਰ ਕੀ ਕਾਰਨ ਸੀਗਾ ਇਸ ਨਰਸ ਦਾ ਜਿਸ ਨੇ ਇੰਨਾ ਵੱਡਾ ਖੌਫਨਾਕ ਕਦਮ ਚੁੱਕਿਆ ਤੇ ਉੱਥੇ ਹੀ ਲੜਕੀ ਦੇ ਪਰਿਵਾਰ ਦੇ ਵੱਲੋਂ ਇਹ ਦੋਸ਼ ਲਗਾਇਆ ਜਾ ਰਿਹਾ ਹੈਗਾ ਕਿ ਉਸਦੇ ਸਹੁਰੇ ਪਰਿਵਾਰ ਨੇ ਉਸ ਨੂੰ ਉਕਸਾਇਆ ਹੈਗਾ ਇਹ ਸੁਸਾਈਡ ਕਰਨ ਲਈ ਤਾਂ ਪੂਰਾ ਮਾਮਲਾ ਕੀ ਹੈ ਤੁਹਾਨੂੰ ਦੱਸਦੀ ਹੈ ਕਿ ਮੋਹਾਰੀ ਦੇ ਇੱਕ ਮਸ਼ਹੂਰ ਪ੍ਰਾਈਵੇਟ ਹਸਪਤਾਲ ਦੀ ਨਰਸ ਦੇ ਵੱਲੋਂ ਖੁਦਕੁਸ਼ੀ ਕਰਨ ਦਾ ਇਹ ਮਾਮਲਾ ਸਾਹਮਣੇ ਆਇਆ ਹੈ ਮ੍ਰਿਤਕਾ ਨੇ ਸੈਕਟਰ 69 ਦੇ ਵਿੱਚ ਸਥਿਤ ਆਪਣੇ ਕਿਰਾਏ ਦੇ ਘਰ ਦੇ ਵਿੱਚ ਖੁਦਕੁਸ਼ੀ ਕੀਤੀ ਹੈ ਪਰਿਵਾਰ ਇਸ ਮੌਤ ਨੂੰ ਕਤਲ ਦੱਸ ਰਿਹਾ ਪਰਿਵਾਰ ਦਾ ਦੋਸ਼ ਹੈ ਕਿ ਵਿਆਹ ਤੋਂ ਬਾਅਦ ਉਹਨਾਂ ਦਾ ਜਵਾਈ ਸ਼ਰਾਬ ਪੀ ਕੇ ਲੜਕੀ ਦੇ ਨਾਲ ਕੁੱਟਮਾਰ ਕਰਦਾ ਸੀ ਅਤੇ ਦਾਜ ਦੇ ਲਈ ਉਸ ਨੂੰ ਪਰੇਸ਼ਾਨ ਕਰਦਾ ਸੀ ਮ੍ਰਿਤਕਾ ਦੀ ਪਛਾਣ ਪ੍ਰਿੰਕਾ ਦੇ ਵਜੋਂ ਹੋਈ ਹੈ ਜੋ ਕਿ ਮੂਲ ਰੂਪ ਦੇ ਨਾਲ ਹਰਿਆਣਾ ਦੇ ਹਿਸਾਰ ਜ਼ਿਲ੍ਹੇ ਦੇ ਅਗਰੋਹਾ ਦੀ ਰਹਿਣ ਵਾਲੀ ਸੀ ਅਤੇ ਐਨੀ ਜਿਹੜੇ ਕਿ ਇਹਨਾਂ ਦਿਨਾਂ ਦੇ ਵਿੱਚ ਆਪਣੇ ਪਤੀ ਦੇ ਨਾਲ ਮੁਹਾਲੀ ਦੇ ਸੈਕਟਰ 96 ਦੇ ਵਿੱਚ ਰਹਿ ਰਹੀ ਸੀਗੀ ਤਾਂ ਪੁਲਿਸ ਨੇ ਮ੍ਰਿਤਕਾ ਦੇ ਪਤੀ ਆਕਾਸ਼ ਜੋ ਕਿ ਨਿਵਾਸੀ ਕੈਥਲ ਦਾ ਸੀਗਾ ਤੇ ਹੋਰ ਉਹਦੇ ਪਰਿਵਾਰਕ ਮੈਂਬਰਾਂ ਦੇ ਖਿਲਾਫ ਆਤਮ ਹੱਤਿਆ ਲਈ ਉਕਸਾਉਣ ਦੇ ਧਰਾਵਾ ਦੇ ਤਹਿਤ ਜਿਹੜਾ ਕਿ ਕੇਸ ਦਰਜ ਕਰ ਲਿੱਤਾ ਹੈ ਤੇ ਹੁਣ ਪੁਲਿਸ ਜਿਹੜੀ ਕਿ ਬੀਤੇ ਦਿਨ ਹੀ ਉਹਨਾਂ ਦੇ ਮ੍ਰਿਤਕਾ ਦਾ ਸਰੀਰ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤਾ ਹੈ ਤੇ ਉੱਥੇ ਮ੍ਰਿਤਕਾ ਦੇ ਪਿਤਾ ਦੇ ਵੱਲੋਂ ਕੀ ਕੁਝ ਦੱਸਿਆ ਗਿਆ ਹੈਗਾ ਆਓ ਤੁਹਾਨੂੰ ਉਹਨਾਂ ਦਾ ਜ਼ੁਬਾਨ ਵੀ ਉਹਨਾਂ ਦੇ ਜਿਹੜੇ ਕਿ ਬਿਆਨ ਹੈਗਾ ਉਹ ਵੀ ਤੁਹਾਨੂੰ ਜ਼ੁਬਾਨੀ ਸੁਣਾਉਂਦੇ ਆਂ ਤੇ ਉਸ ਦੀ ਛੋਟੀ ਭੈਣ ਦਾ ਕੀ ਕੁਝ ਕਹਿਣਾ ਹੈਗਾ ਕਿਉਂਕਿ ਪਰਿਵਾਰ ਇਸ ਸਮੇਂ ਗੁੱਸੇ ਦੇ ਵਿੱਚ ਵੀ ਹੈਗਾ ਆਪਣੇ ਆਪ ਨੂੰ ਸਾਹਮਣੇ ਨਹੀਂ ਪਾ ਰਿਹਾ ਹੈਗਾ ਇਨਸਾਫ ਦੀ ਗੁਹਾਰ ਲਗਾ ਰਿਹਾ ਹੈਗਾ ਆਓ ਜੁਰਾਂ ਉਹਨਾਂ ਦੇ ਬਿਆਨ ਸੁਣਦੇ ਆਂ ਨਾਮ ਕੀ ਆਪਕੋ सुरेंद्र ਨਾਮ ਹੈ ਜੀ ਮੇਰੀ ਲੜਕੀ ਆ ਪ੍ਰਿੰਕਾ ਨਾਮ تھا ਜੀ ਅੱਛਾ ਜੀ 500 ਰੁਪਏ 2023 ਕੋਲਟਕੀ ਦੀ شادی ਹੋਈ ਸੀ ਜੀ 7-8 ਮਹੀਨੇ ਬਹੁਤ ਵਧੀਆ ਤੇਰੇ ਰੱਖਿਆ ਉਹਨਕੋ ਜੀ ਦਿਖਾਵਾ ਕਰਤੇ ਸਨ ਵੀ 7-8 ਮਹੀਨੇ हर चीज की फैसिलिटी देते लड़ी अभी लड़की को बढ़िया उठे सात आठ महीने अभी सोलह सत्रह महीने से लड़की बहुत तंग कर रहे थे जी बार बार में पैसे मांग रहे थे मारे से जी सात लाख रुपए ने लड़की शादी में दिए थे जी लड़की स... नगद दी थी उसके बाद में तीन लाख रुपए दो तीन बारी करके ले गए से जी अभी लड़की को तंग रखते थे जी अब लड़की को समझाते थे बेटा तुमको गलत कदम मत उठा लेना तो लड़की बोलती थी मैं तुम्हारा शेर बेटा हूँ ऐसा कोई गलत कदम नहीं उठाऊंगी मैं तुम्हारी मेरी बदनामी हो मैं मर जाऊं उन्होंने लड़की मार दिया रात को

क्या नाम वो हम दर, मेरा लड़का और मेरी घर वाली और हम, हम बोलते हैं नौकरी को छोड़ दे और तू अपने सास के पास रहने लग जा उसकी सास लड़की तो, चौबीस साल उम्र है जी बच्चा वगैरह है कोई बच्चा, बच्चा नहीं है जी शादी कब हुई शादी हुई थी पांच फरवरी दो हजार तेईस को दो साल हुए शादी को जी अब तो क्या कहते हैं अभी इंसाफ सही है जी लड़की ने खुद ने मारी जी सर जो उसकी सास है वो सब इंस्पेक्टर है इसमें हरियाणा पुलिस में सर तो सर ऐसा काम ना हो जाए सर की वर्दी की दोस्त में।, में चले गए तो पुलिस तो पुलिस कैसे, दिया दिया। कैसे बाजने दिया सर हम पूछना चाहते हैं अगर हम नॉर्मल होते सर बंदे नॉर्मल प्रशासन के बंदे होते तो हमें कोई नहीं जाने देता वो पुलिस वाली थी इसलिए उसे भेजा गया कि आप जाओ हम संभाल लेंगे

ਨਦੀ ਦੇ ਨੌਜਵਾਨ ਲਾਪਤਾ ਚਾਨ ਤੇ ਜਿਹੜੀ ਸਾਡੇ ਪੁਲਿਸ ਦੇ ਮੋਟੂ ਜੀ ਤੁਸੀਂ ਮੌਕੇ ਤੇ ਪਹੁੰਚੇ ਕੀ ਕਾਰਵਾਈ ਕੀਤੀ ਹੈ ਕੀ ਕੰਮ ਕੀਤਾ ਤੇ ਕੱਲ ਇਨਫੋਰਮੇਸ਼ਨ ਕੱਲ ਰਾਤ ਦੀ ਰਿਪੋਰਟ ਸੀਗੀ ਹੈ ਕਿ ਬੇਟੀ ਨੇ ਇਥੇ ਸੋਸਾਇਟੀ ਕਰ ਰਿਹਾ ਹੈਂਗਿੰਗ ਦਾ ਮੈਟਰ ਸੀਗਾ ਤੇ ਇਨਸਟੈਂਟਲੀ ਸਾਡੀ ਪੀਸੀਆਰ ਪਾਰਟੀ ਸਾਡੇ ਡਿਊਟੀ ਅਫੀਸਰ ਮੈਂ ਵੀ ਮੌਕੇ ਤੇ ਆ ਕੇ ਸਾਰਾ ਆਪਾਂ ਚੈੱਕ ਕੀਤਾ ਪ੍ਰੋਪਰ ਉੱਥੇ ਵੀਡੀਓਗ੍ਰਾਫੀ ਹੋਈ ਹੈ ਸਾਰਾ ਕੁਝ ਕਰਵਾ ਕੇ ਫਿਰ ਅਸੀਂ ਜਿਹੜੀ ਬੋਡੀ ਹੈ ਉਹ ਸਿਵਲ ਹਸਪੀਟਲ ਭੇਜੀ ਫਰ ਨੈਕਸਟ ਦਿ ਇਹਦੇ ਫੈਮਿਲੀ ਮੈਂਬਰ ਜਿਹੜੇ ਆਏ ਨੇ ਬੇਟੀ ਦੇ ਉਹਨਾਂ ਦੀ ਸਟੇਟਮੈਂਟ ਤੇ ਅਸੀਂ ਐਫ ਆਈ ਆਰ ਨੰਬਰ 20108 ਬੀ ਐਨ ਐਸ ਕੰਪੈਰੀਡ ਟੂ ਥੈਨ ਸੋਸ਼ੀ ਆਪੀ ਸੀ ਜਿਹੜਾ ਪਹਿਲੇ ਸੀਗਾ ਜਿਹੜਾ ਸੈਕਸ਼ਨ ਉਹਦੀ ਆਪਾਂ ਰਜਿਸਟਰ ਕੀਤੀ ਹੈ ਮੁੰਡੇ ਦੇ ਖਿਲਾਫ ਤੇ ਉਹਦੇ ਪਰਿਵਾਰ ਦੇ ਖਿਲਾਫ ਫਿਰ ਉਹ ਕਹਿੰਦੇ ਵੀ ਇਹਨਾਂ ਨੇ ਕਤਲ ਕਰਤੀ ਇਹਨੂੰ ਫਿਰ ਲਟਕਾਇਆ ਚਲੋ ਇਹ ਮੈਟ ਪਾਰਟ ਆਫ ਇਨਵੈਸਟੀਗੇਸ਼ਨ ਆ ਆਪਾਂ ਜੋ ਵੀ ਹੈਗਾ ਪੋਸਟਮਾਰਟਮ ਚ ਕਲੀਅਰ ਹੋ ਜਾਣਾ ਹੈ ਸਰ ਚਲੋ ਹਸਪਤਲ ਤੁਸ ਗਈ ਉਸ ਡਾਕਟਰ ਚੁੱਕੀ ਸੀ ਉਸ ਨੂੰ ਇੱਥੇ ਡੈਥ ਹੋ ਚੁੱਕੀ ਸੀ ऑलरेडी ਹੈਂਗਿੰਗ ਚ ਡੈਥ ਹੋ ਚੁੱਕੀ ਸੀ ਸਰ ਹਾਲੇ ਹੁਣ ਲੈ ਕੇ ਗਏ ਕੀ ਡੈਥ ਹੋਈ ਨੂੰ ਧੱਗਣ ਦਾ ਕੀ ਗੱਲ ਕੌਣ ਲੈ ਕੇ ਗਿਆ ਕੋਈ ਪਰਿਵਾਰਕ ਮੈਂਬਰ ਕਹਿੰਦੇ ਸੀ ਉਹਦੇ ਨਹੀਂ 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 ਇੱਥੇ ਪੁਲਿਸ ਪਾਰਟੀ ਆਈ ਸੀ ਜੀ ਸਭ ਤੋਂ ਪਹਿਲਾਂ ਉਹ ਹਰਿਆਣੇ ਤੋਂ ਆਏ ਉਹ ਮਾਰਨਿੰਗ ਚ ਆਏ ਡੇਟ ਹੈ ਹਸਪੀਟਲ ਹੈ ਸਰ ਅਸੀਂ ਕੱਲੀ ਸੀ ਉਸ ਟਾਈਮ ਕੱਲੀ ਸੀ ਹਸਬੈਂਡ ਵਾਈਫ ਵੀ ਇੱਥੇ ਰਹਿੰਦੇ ਸੀ ਮੈਨੂੰ ਕੇਸ ਵੀ ਉਸੇ ਕਰਕੇ ਹਾਂਜੀ ਹਾਂਜੀ ਐਫ ਆਰ ਦਰਜ ਹੈ ਇਹਦੇ ਚ ਜੋ ਐਸ ਪਰ ਨੈਰੇਟਿਵ ਕੰਮ ਹੋ ਰਿਹਾ ਹੈ ਬਿਲਕੁਲ ਕਹੀਆਂ ਨੂੰ ਮੇਬੀ ਉਹਨਾਂ ਨੂੰ ਗਲਤ ਗਾਈਡ ਕਰ ਰਹੇ ਹਾਂ ਕਿਸ ਭਾਰੇ ਵਿੱਚ ਜਿਹੜਾ ਕੰਮ ਹੈ ਉਹ ਠੀਕ ਨਰਮ ਦੇਸ ਤੇ ਠੀਕ